ਬੋਲੋ ਧੰਨ ਗੁਰੂ ਨਾਨਕ mata sulakhni ਦੀ ਜੈ। 25/5/2025 ਦਿਨ ਐਤਵਾਰ ਨੂੰ ਧੰਨ ਗੁਰੂ ਨਾਨਕ mata sulakhni g ashram ਦੇ ਵਿੱਚ ਘਰਾਂ ਦੀ ਸੁੱਖ ਸ਼ਾਂਤੀ ਪਿੱਛੇ, ਦੇਸ਼ ਦੀ ਸੁੱਖ ਸ਼ਾਂਤੀ ਪਿੱਛੇ ਹੈ ਜੀ ਵਿਸ਼ਾਲ ਹਵਨ ਹੋਇਆ, ਜਿਹਦੇ ਵਿੱਚ ਸਭ ਨੇ ਆਹੂਤੀਆਂ ਪਾ ਕੇ ਆਪਦਾ ਜੀਵਨ ਸਫਲ ਕੀਤਾ। ਤੇ ਇਸ ਕਰਕੇ ਇਹ ਜਿਹੜਾ ਹਵਨ ਸੀ ਨਾ, ਇਹ ਆਪਣੇ ਪਿੱਛੇ, ਆਪਣੇ ਬੱਚਿਆਂ ਪਿੱਛੇ, ਬੱਚਿਆਂ ਦੇ ਬੱਚਿਆਂ ਪਿੱਛੇ ਹੈ ਜੀ, ਸਾਰੇ ਪਰਿਵਾਰ ਪਿੱਛੇ ਇਹ ਗ੍ਰਹਿਾਂ ਦਾ ਹਵਨ ਸੀਗਾ। ਇਸ ਕਰਕੇ ਆਪਣੇ ਦੇਸ਼ ਪਿੱਛੇ, ਭਾਰਤ ਪਿੱਛੇ, ਇੰਡੀਆ ਪਿੱਛੇ ਹੈ ਜੀ, ਹਾਂਜੀ। ਤੇ ਇਸ ਕਰਕੇ ਇਹ ਆਪਣੇ ਵਾਸਤੇ ਹਵਨ ਸੀਗਾ, ਵਿਸ਼ਾਲ ਹਵਨ ਹੋਇਆ, ਬਹੁਤ ਸੰਗਤ ਪੁੱਜੀ, ਵਧੀਆ ਤਰੀਕੇ ਨਾਲ ਹਵਨ ਹੋਇਆ। ਬੋਲੋ ਧੰਨ ਗੁਰੂ ਨਾਨਕ mata sulakhni ਦੀ ਜੈ। ਵਿਸ਼ਾਲ ਲੰਗਰ ਵੀ ਚੱਲਿਆ ਹੈ ਜੀ, ਲੰਗਰ ਵੀ ਚੱਲਿਆ ਤੇ ਹਵਨ ਦੇ ਵਾਸਤੇ ਕਥਾ ਦੇ ਵਿੱਚ ਦੱਸਿਆ ਵੀ ਗਿਆ ਵੀ ਕੀ ਕੀ ਇਹ ਹਵਨ ਦੇ ਫਾਇਦੇ ਆ, ਕੀ ਕੀ ਕਰਦਾ ਹੈ। ਅੱਛਾ, ਘਰੇ ਜਾ ਕੇ ਕੀ ਚੀਜ਼ ਆਪਾਂ ਹੁਣ ਰੱਖਣੀ ਹੈ, ਹੈ ਜੀ, ਇਹ ਸਾਰੀ ਚੀਜ਼ ਦੱਸੀ ਗਈ ਵਧੀਆ ਤਰੀਕੇ ਨਾਲ। ਸਭ ਨੇ ਬਹੁਤ ਵਧੀਆ ਕੀਤਾ, ਵਧੀਆ ਕੀਤਾ ਹਵਨ 'ਚ ਪਹੁੰਚ ਕੇ। ਬੋਲੋ ਧੰਨ ਗੁਰੂ ਨਾਨਕ mata sulakhni ਦੀ ਜੈ।
ਅਮਰ ਸਦਾ ਲਈ ਹੁੰਦੇ ਨੇ ਫਰਮਾਨ ਜੋ ਮੁਖ ਚੋਂ ਕਹਿ ਜਾਂਦੇ, ਸੰਤਾਂ ਦੇ ਵਚਨ ਅਟਲ ਹੁੰਦੇ,
ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਸੰਤਾਂ ਦੇ ਵਚਨ ਅਟਲ ਹੁੰਦੇ,
ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਉਸ ਰੱਬ ਨੂੰ ਵੀ ਮੰਨਣੇ ਪੈ ਜਾਂਦੇ, ਉਸ ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ,
ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਰੱਬ ਦੀ ਕੀਤੀ ਰੱਦ ਕਰਦੇ, ਰੱਬ ਇਹਨਾਂ ਦੀ ਨਹੀਂ ਉਲੱਦ ਸਕਦਾ।
ਰੱਬ ਇਹਨਾਂ ਦੀ ਨਹੀਂ ਉਲੱਦ ਸਕਦਾ, ਰੱਬ ਇਹਨਾਂ ਦੀ ਨਹੀਂ ਉਲੱਦ ਸਕਦਾ।
ਵਾਹ ਜਿੱਥੇ ਸੰਤ ਲਕੀਰ ਦਿੰਦੇ, ਇੱਕ ਸਾਹ ਨਹੀਂ ਅੱਗੇ ਵੱਧ ਸਕਦਾ।
ਇੱਕ ਸਾਹ ਨਹੀਂ ਅੱਗੇ ਵੱਧ ਸਕਦਾ, ਇੱਕ ਸਾਹ ਨਹੀਂ ਅੱਗੇ ਵੱਧ ਸਕਦਾ।
ਰੱਬ ਬੰਨ੍ਹ ਕੇ ਪਿਆਰ ਦੇ ਬੰਧਨਾਂ ਵਿੱਚ, ਰੱਬ ਬੰਨ੍ਹ ਕੇ ਪਿਆਰ ਦੇ ਬੰਧਨਾਂ ਵਿੱਚ, ਜਦ ਪਿਰਤੀ ਲਾ ਕੇ ਬਹਿ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ,
ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਸੰਤਾਂ ਦੇ ਵਚਨ ਅਟਲ ਹੁੰਦੇ,
ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ।
जो विमुख से वचन कहे वो वचन सिद्ध हो जाता है।
जो भी मुख से वचन कहे वो वचन सिद्ध हो जाता है।
हृदय में माँ गौरी लक्ष्मी, कंठ शारदा माता है। जो भी मुख से वचन कहे वो वचन सिद्ध हो जाता है।
वचन सिद्ध हो जाता है।
है गुरु ब्रह्मा, है गुरु विष्णु, है शंकर भगवान आपके चरणों में। हे गुरुदेव प्रणाम आपके चरणों में।
सारे तीर्थ धाम आपके चरणों में। हे गुरुदेव प्रणाम आपके चरणों में।
जन्म के दाता मात पिता है, आप कर्म के दाता हैं।
जन्म के दाता मात पिता है, आप कर्म के दाता है।
आप मिलाते हैं ईश्वर से, आप ही भाग्य विधाता है।
आप मिलाते हैं ईश्वर से, आप ही भाग्य विधाता है।
जन्म के दाता मात पिता है, आप कर्म के दाता हैं। आप मिलाते हैं ईश्वर से, आप ही भाग्य विधाता है।
आप ही भाग्य विधाता है।
दुखिया मन को, रोगी तन को मिलता है आराम आपके चरणों में। हे गुरुदेव प्रणाम आपके चरणों में।
सारे तीर्थ धाम आपके चरणों में। हे गुरुदेव प्रणाम आपके चरणों में।